ਓਏ ਅੰਬਰਤ।
ਹਾਂ ਬਾਈ।
ਓਏ ਭੋਲਾ ਕਿਹੜੇ ਵੇਲੇ ਦਾ ਗਿਆ, ਹਜੇ ਨਹੀਂ ਆਇਆ ਲੈ।
ਉਹ ਕੰਮ ਤੋਂ ਟਲਦਾ ਬਾਈ ਉਹ।
ਓਏ ਯਾਰ, ਉਹਨੂੰ ਲਿਆਉਣਾ ਨਹੀਂ ਸੀਗਾ ਅੱਜ, ਆਪਾਂ ਘਰੇ ਹੀ ਛੱਡ ਆਉਂਦੇ।
ਹੋਰ।
ਉਹ ਪਤੰਦਰ ਨੇ ਦੂਜਿਆਂ ਦਾ ਵੀ ਕੰਮ ਕਰਾਈ ਜਾਂਦਾ।
ਉਹ ਸਮਾਂ ਦੂਜੇ ਨੂੰ ਵੀ ਉਹ ਕਰ ਲੈਂਦਾ ਉਹ।
ਤੇ
ਕੀ ਹੋ ਗਿਆ ਚਾਚਾ?
ਉਹ ਕਿਹੜੇ ਵੇਲੇ ਹੋ ਗਏ ਤੈਨੂੰ ਗਏ ਨੂੰ?
ਉਹ ਗਏ ਨੂੰ ਤਾਂ ਵੇਲਾ ਤਾਂ ਹੋ ਗਿਆ, ਪਰ ਉਹ ਉੱਥੇ ਸਾਰਾ ਤਾਂ ਪਾਣੀ ਮਗਰ ਪਈ ਜਾਂਦਾ ਸੀ ਜਿਹੜਾ ਛੱਡਿਆ ਤੁਸੀਂ। ਤੋਂ 20 ਪਾਸੇ ਕੰਮ ਵੱਢ ਲੈਣੇ, ਇੱਕ ਪਾਸੇ ਤਾਂ ਰੱਖਦੇ ਨਹੀਂ ਹੈਗੇ। ਵਿੱਚ ਆਹ ਸਿਆਪਾ ਕਰ ਲਿਆ, ਪਤਾ ਨਹੀਂ ਕੀ ਹੈ ਇਹ, ਮੈਂ ਤਾਂ ਪਹਿਲੀ ਵਾਰ ਦੇਖਿਆ ਜੁਗਾੜਮੈਂਟ ਜਿਹਾ।
ਓਏ ਪਹਿਲੀ ਵਾਰ ਕਾਹਨੂੰ ਦੇਖਿਆ ਇਹ?
ਹਾਂ।
ਉਹ ਤੈਨੂੰ ਪਤਾ ਨਹੀਂ ਇਹ ਕੀ ਚੀਜ਼ ਆ ਇਹ?
ਚੀਜ਼ ਤਾਂ ਐ ਤਾਂ ਹੁਣ ਪਤਾ ਲੱਗ ਹੀ ਜਾਂਦਾ ਦੱਸੇ ਤੋਂ ਤਾਂ ਖੈਰ, ਪਰ ਮੈਂ ਕਦੇ ਪਹਿਲਾਂ ਲਾਈ ਨਹੀਂ ਇਹ।
ਓਏ ਇਹ ਨਵੀਂ ਤਕਨੀਕ ਆ, ਇੱਧਰ ਏਰੀਏ 'ਚ ਪਹਿਲਾਂ ਹੈ ਨਹੀਂ ਸੀ ਆਪਣੇ ਏਰੀਏ 'ਚ।
ਓਏ ਇੰਨੇ ਬੰਦੇ ਇਕੱਠੇ ਕਰ ਲਏ ਤਾਂ ਮੈਂ ਇਕੱਲੇ ਹੀ ਲਾ ਦਿੰਦਾ, ਗੱਲ ਕਿੱਡੀ ਕੁ ਸੀ ਇਹ।
ਉਹ ਫਿਰ ਤੂੰ ਹਜੇ ਕੀ ਹੋ ਗਿਆ, ਹਜੇ ਬਥੇਰਾ ਕੰਮ ਪਿਆ।
ਹਜੇ ਬਥੇਰਾ ਕੰਮ
ਕੰਮ ਤਾਂ ਕੀ ਪਿਆ, ਬਸ ਇਦੂੰ ਬਾਅਦ ਉੱਤੇ ਪਾਣੀ ਛੱਡ ਦਾਂਗੇ, ਹੋਰ ਕੀ।
ਉਹ ਪਾਣੀ ਕੀ, ਪਹਿਲਾਂ ਮਿੱਟੀ ਤਾਂ ਪਾ ਲਾ ਉੱਤੇ।
ਪਾਈ ਤਾਂ ਜਾਂਦੇ ਆ ਚਾਚਾ ਹੁਣ ਯਾਰ।
ਇਸੇ ਨਾਲ ਹੀ ਦੇਣਗੀਆਂ ਦੁੱਧ।
ਦੁੱਧ ਤਾਂ ਦੇਣਗੀਆਂ, ਉਹ ਤਾਂ ਜਦੋਂ ਦੇਣਗੀਆਂ ਦੇਖੀ ਜਾਊ।
ਨਾਲੇ ਸਮਾਰ ਕੇ ਵਾਹ ਲਾ, ਟੋਏ ਜੇ ਨਾ ਪਾ ਬਾਹਲੇ।
ਉਹ ਕਿਧਰੇ ਨਹੀਂ ਟੋਏ ਪਾਉਂਦਾ ਚਾਚਾ, ਊਈਂ ਮਰੀ ਜਾਂਦਾ ਯਾਰ।
ਮੈਨੂੰ ਐਂ ਤਾਂ ਦੱਸ ਦੇ।
ਹੈਂ?
ਇੰਨਾ ਟਾਈਮ ਕਿੱਥੇ ਲਾਇਆ?
ਉਹ ਟਾਈਮ ਤੈਨੂੰ ਦੱਸੀ ਤਾਂ ਜਾਂਦਾ, 20 ਪਾਸੇ ਜਦੋਂ ਕੰਮ ਵੱਢ ਲੈਣਾ। ਉਧਰੋਂ ਮਗਰ ਸਾਰੇ ਪਾਣੀ ਖੱਡਾਂ ਪਈ ਜਾਂਦੀਆਂ ਸੀ, ਸਾਰੀਆਂ ਲੋਟ ਕਰਕੇ ਆਇਆ।
ਖੱਡਾਂ ਕਾਹਨੂੰ ਪੈਂਦੀਆਂ ਸੀ, ਮੈਨੂੰ ਪਤਾ ਉੱਧਰ ਦੀ ਘਰੇ ਨਾ ਵਗ ਗਿਆ ਹੋਵੇ।
ਘਰੇ ਮੈਂ ਕੀ, ਘਰੇ ਕੀ ਮੇਰੇ ਆਂਡੇ ਲਾਏ ਨੇਗੇ?
ਖੱਡਾਂ ਕਿੱਥੇ ਪੈ ਗਈਆਂ, ਪੱਕਾ ਤਾਂ ਖਾਲ ਆ ਯਾਰ।
ਹੈਂ?
ਪੱਕ ਤਾਂ ਮੈਨੂੰ ਐਂ ਲੱਗਦਾ ਘਰੇ ਗਿਆ ਹੋਣਾ।
ਉਹ ਪੱਕਾ ਖਾਲ ਤਾਂ ਹੈਗਾ ਬਾਈ, ਫੇਰ ਵੀ ਯਾਰ ਖੱਡਾਂ ਤਾਂ ਪੈ ਜਾਂਦੀਆਂ। ਪੁਰਾਣਾ ਤਾਂ ਹੈ ਪਿਆ ਜੁਗਣਿਆਂ ਦੇ ਤਾਂ ਮਿਆਦ ਤਾਂ ਆਈ ਪਈ ਆ ਯਾਰ।
ਪੁਰਾਣਾ ਕਾਹਨੂੰ ਆ?
ਉਹ ਕਾਹਨੂੰ, ਉੱਥੇ ਮੈਨੂੰ ਪਤਾ ਹੈ ਜੀਤੇ ਕੇ ਕੋਲੇ ਬਹਿ ਗਿਆ ਹੋਊ ਯਾਰ ਉੱਥੇ।
ਹਾਂ, ਉੱਥੇ ਬਹਿ ਗਿਆ।
ਕਾਹਨੂੰ ਬਹਿ ਗਿਆ ਜੀਤੇ ਕੇ ਕੋਲੇ?
ਉੱਥੇ ਗੱਲਾਂ ਮਾਰੀ ਗਿਆ ਹੋਊ ਬੈਠਾ, ਚਾਹ ਚੂ ਪੀ ਕੇ ਆਇਆ ਉੱਥੇ।
ਉਹ ਕਾਹਨੂੰ ਚਾਹ ਚੂ ਪੀ ਕੇ ਆਇਆ ਚਾਚਾ ਯਾਰ, ਊਈਂ ਨਾ ਬਾਹਲੀਆਂ ਗੱਲਾਂ ਆਪਦੇ ਕੋਲੋਂ ਹੀ ਬਣਾਈ ਜਾਂਦੇ ਰਹਿੰਦੇ, ਬਾਹਲਾ ਦਿਮਾਗ ਲਾਈ ਜਾਂਦੇ ਰਹਿੰਦੇ ਆਪ ਹੀ ਤੁਸੀਂ।
ਆਪ ਦਾ ਦਿਮਾਗ ਸਹੀ ਆ ਦਿਮਾਗ।
ਹਾਂ।
ਤੈਨੂੰ ਪਤਾ ਨਹੀਂ ਵੀ ਕੰਮ ਇੰਨਾ ਪਿਆ ਇੱਥੇ ਕਰਨ ਵਾਲਾ, ਇੰਨੇ ਬੰਦੇ ਸੱਦੀ ਬੈਠੇ ਆ ਪਿੰਡ ਚੋਂ।
ਉਹ ਕੀ ਕੰਮ ਦੀ ਗੱਲ ਐ ਚਾਚਾ? ਤੂੰ ਮੇਰੀ ਗੱਲ ਸੁਣ ਚਾਚਾ, ਊਈਂ ਇੰਨੇ ਬੰਦੇ ਤਾਂ ਇਕੱਠੇ ਕਰ ਲਏ, ਤੂੰ ਮੈਨੂੰ ਤੜਕੇ ਦੇ ਦਿਆ ਕਰ ਦੋ ਕਾਰਡ ਤਾਂ ਭੁੱਕੀ ਦੇ, ਆਥਣੇ ਪਊਆ ਦੇ ਦਿਆ ਕਰ ਜਾਂਦੇ ਨੂੰ। ਇੰਨਾ ਕੰਮ ਤਾਂ ਮੈਂ ਊਈਂ ਖਿਲਾਰੇ ਪਾ ਦਿਆ ਕਰੂੰ ਕੰਮ ਕੁੰਮ ਦੇ।
ਉਹ ਤੂੰ ਪਤਾ ਕੀ ਕਰਨਾ ਸੀ?
ਹਾਂ।
ਲਾਲਚ ਦੇ ਮਾਰੇ ਨਹੀਂ ਵੀ ਮੈਨੂੰ ਦੋ ਕਾਰਡ ਤੜਕੇ ਭੁੱਕੀ ਦੇ ਮਿਲਦੇ ਆ।
ਹਾਂ।
ਆਥਣੇ ਚਾਚਾ ਪਊਆ ਦੇ ਦਿੰਦਾ।
ਹਾਂ।
4-5 ਦਿਨ ਲਾ ਦਿੰਦਾ ਤੂੰ ਕੱਲਾ।
ਕਿਉਂ ਲਾ ਦਿੰਦਾ ਚਾਚਾ? ਹੋਰ ਕਿਹੜਾ ਕੰਮ ਨਹੀਂ ਕਰਨੇ? ਮੈਂ ਕਿਹੜਾ ਕਿਸੇ ਹੋਰ ਦੇ ਕੰਮ ਜਾਣਾ, ਤੇਰੇ ਨਾਲ ਹੀ ਰਲਿਆ ਹੋਇਆ ਮੈਂ, ਤੇਰੇ ਨਾਲ, ਤੇਰੇ ਕੋਲ ਹੀ ਆਊਂਗਾ।
ਉਹ ਮੇਰੇ ਕੋਲ ਤਾਂ ਆਵੇਂਗਾ।
ਹੋਰ।
ਓਏ ਇਹ ਬੰਦੇ ਤਾਂ ਇਕੱਠੇ ਕਰੇ ਆਪਾਂ, ਆਪਾਂ ਦਿੱਲੀ ਨਹੀਂ ਜਾਣਾ ਧਰਨੇ ਤੇ?
ਹਾਂ ਹਾਂ, ਉਹ ਵੀ ਗੱਲ ਖੈਰ ਤੇਰੀ ਠੀਕ ਆ ਵੀ ਛੇਤੀ ਜਾਈਏ ਹਨਾ।
ਉਹ ਛੇਤੀ ਵਗ ਜਾਂਗੇ ਫਿਰ ਆਪਾਂ।
ਛੇਤੀ ਕੰਮ ਨਿਬੇੜ ਕੇ ਦਿੱਲੀ ਜਾਵਾਂਗੇ।
ਠੀਕ ਆ, ਠੀਕ ਆ।
ਤੈਨੂੰ ਪਤਾ ਨਹੀਂ ਉੱਥੇ ਕਿਸਾਨਾਂ ਨਾਲ ਕੀ ਕੁਛ ਹੋਈ ਜਾਂਦਾ।
ਹਾਂ, ਉਹ ਤਾਂ ਗੱਲ ਗਲਤ ਹੋਈ ਜਾਂਦੀ ਹੈਗੀ, ਉਹਨਾਂ ਦੇ ਵਿਚਾਰਿਆਂ ਦੇ ਡਾਂਗਾਂ ਪਈ ਜਾਂਦੀਆਂ, ਕਿਸੇ ਦੇ ਕੁਛ ਹੋਈ ਜਾਂਦਾ, ਕਿਸੇ ਦੇ ਕੁਛ।
ਓਏ ਹੋਰ ਯਾਰ।
ਹੋਰ।
ਉਹ ਤੈਨੂੰ ਪਤਾ ਲੋਕ ਨਾ ਵਿੱਚ ਮਾੜੇ ਬਹੁਤ ਹੋ ਰਹੇ ਆ।
ਚੱਲ ਤੂੰ ਐਂ ਕਰੀਂ ਫਿਰ, ਤੂੰ ਜਾਈਂ, ਤੂੰ ਮੈਨੂੰ ਇੱਥੇ ਲੈ ਕੇ ਅੱਧਾ ਕਿਲੋ ਭੁੱਕੀ ਧਰ ਜੀਂ, ਕੰਮ ਦੱਸ ਜੀਂ, ਸਾਰਾ ਕੰਮ ਨਿਬੇੜ ਦੂੰ ਮੈਂ।
ਉਹ ਜਾ ਯਾਰ ਤੇਰੇ ਯਾਰ।
ਹੋਰ।
ਤੂੰ ਤਾਂ ਹੋਰ ਹੀ ਗੱਲਾਂ ਕਰੀ ਜਾਂਦਾ।
ਹਾਂ।
ਉੱਥੇ ਤਾਂ ਭੁੱਕੀ ਬਾਹਲੀ ਖਾਂਦੇ ਆ ਕਿਸਾਨ।
ਉਹ ਖਾਂਦੇ ਤਾਂ ਹੈਗੇ ਆ ਬਾਈ ਯਾਰ।
ਉਹ ਫੇਰ ਹੀ ਹੁੰਦੇ ਆ ਪੱਥਰ ਪਰੇ।
ਹੁੰਦੇ ਤਾਂ ਹੈਗੇ ਆ, ਉਹ ਤਾਂ ਹੁਣ ਪਤਾ ਹੀ ਆ ਵੀ ਫੇਰ ਹੀ ਹੁੰਦੇ ਆ, ਐਂ ਤਾਂ ਕਿਹਦੇ ਉਹ ਹੈਗਾ।
ਹਾਂ, ਤੈਨੂੰ ਪਤਾ ਨਹੀਂ ਭੈਣ ਜੀ ਖੱਟੜ ਨੇ ਕੀ ਕੁਛ ਲਾਤਾ ਮੂਹਰੇ।
ਲਾ ਤਾਂ ਬਥੇਰਾ ਕੁਛ ਦਿੱਤਾ।
ਸਾਰਾ ਕੁਛ ਕਿਸਾਨਾਂ ਨੇ ਭੁੱਕੀ ਖਾ ਕੇ ਚੱਕਣਗੇ।
ਉਹ ਕੰਮ ਤਾਂ ਆ ਕੇ ਹੋਈ ਜਾਣਗੇ, ਆਪਾਂ ਕੇਰਾਂ ਕਰ ਜਾਂਗੇ, ਉੱਥੇ ਚੱਲਾਂਗੇ ਆਪਾਂ ਸਾਰੇ।
ਹਾਂ।
ਉੱਥੇ ਜਾ ਕੇ ਆਵਾਂਗੇ ਆਪਾਂ।
ਨਾ ਨਾ, ਚੱਲਾਂਗੇ, ਬਸ ਆਹ ਰਹਿ ਗਿਆ ਆਪਣਾ, ਆਹ ਕੰਮ ਨਿਬੇੜ ਕੇ ਆਪਾਂ ਉੱਥੇ ਹੀ ਜਾਣਾਗਾ।
ਉਹ ਤਾਂ ਤੇਰੀ ਗੱਲ ਮੈਂ ਮੰਨਦਾ, ਚੱਲ ਤੂੰ ਮੈਨੂੰ ਫੇਰ ਵੀ ਭੁੱਕੀ ਤਾਂ ਲਿਆ ਦੀਂ, ਊਂ ਹੀ ਫੂਸੀ ਪੂੜੇ ਪਕਾਉਣਾ ਤੈਨੂੰ ਵੀ ਐਂ ਵੀ ਮੇਰਾ ਖਰਚ ਨਾ ਹੋ ਜੇ।
ਉਹ ਲੈ ਯਾਰ।
ਹੋਰ।
ਉਹ ਪਤਾ ਕੀ ਚੱਕਰ ਆ? ਭੁੱਕੀ ਤਾਂ ਮੈਂ ਤੈਨੂੰ ਤਾਂ ਨਹੀਂ ਲਿਆ ਕੇ ਦਿੰਦਾ।
ਅੱਛਾ।
ਉਹ ਮਗਰੋਂ ਜਵਾਕ ਮੈਨੂੰ ਗਾਲਾਂ ਦੇਈ ਜਾਣਗੇ।
ਕਿਉਂ?
ਵੀ ਸਾਡਾ ਪਿਓ ਤੜਕੇ ਹੀ ਖਾ ਲੈਂਦਾ ਦੋ ਕਾਰਡ।
ਫੇਰ ਮੈਂ ਕੀ ਦੱਸ ਜਵਾਕਾਂ ਦੇ ਮੋਢਿਆਂ ਤੇ ਚੜ੍ਹ ਕੇ ਨੱਚਦਾ?
ਉਹ ਤੈਨੂੰ ਪਤਾ ਮਹਿੰਗੀ ਕਿੰਨੀ ਕਰ ਰੱਖੀ ਆ?
ਉਹ ਮਹਿੰਗੀ ਸਸਤੀ ਚਾਚਾ, ਫਿਰ ਕੰਮ ਵੀ ਐਂ ਕਰੂੰ, ਝੋਟੇ ਵਾਂਗੂ ਫਿਰੂੰਗਾ ਫਿਰ ਵੀ ਖੇਤਾਂ 'ਚ ਆਲੇ ਦੁਆਲੇ, ਕਿਤੇ ਮਰਜ਼ੀ ਭੇਜ ਦਿਆ ਕਰੀਂ, ਐਂ ਜਾਇਆ ਕਰੂੰ ਛੂਟਾਂ ਵੱਢਦਾ।
ਉਹ 6-7 ਹਜ਼ਾਰ ਨੂੰ ਕਿੱਲੋ ਕਰ ਰੱਖੀ ਆ, ਇੰਨਾ ਖਰਚਾ ਕਰਕੇ ਕੀ ਕਰੇਗਾ?
ਲੈ, ਖਰਚਾ ਕਰਕੇ ਉਹੋ ਜਿਹਾ ਕੰਮ ਵੀ ਕਰਾਂਗੇ ਫਿਰ, ਇਹ ਤਾਂ ਜਿਹੋ ਜਿਹਾ ਪਾਵਾਂਗੇ ਉਹੋ ਜਿਹਾ ਵੱਢਾਂਗੇ ਚਾਚਾ।
ਓਏ ਉਹ ਤਾਂ ਤੇਰੀ ਗੱਲ ਠੀਕ ਆ। ਓਏ ਯਾਰ, ਤੂੰ ਤਾਂ ਕਮਲੀਆਂ ਗੱਲਾਂ ਕਰਨ ਲੱਗਦਾ। ਓਏ ਘਰੇ ਜਵਾਕਾਂ ਨੂੰ ਮਾੜਾ ਮੋਟਾ ਲੈ ਜਾਇਆ ਕਰ।
ਉਹ ਲੈ ਜਾਂਗੇ ਜਵਾਕਾਂ ਨੂੰ, ਜਵਾਕਾਂ ਦੇ ਮਾਰੀ ਤੁਰੇ ਫਿਰਦੇ ਆ ਚਾਚਾ ਯਾਰ, ਫੇਰ ਕੀ ਹੁੰਦਾ ਜੇ ਆਪ ਕੁਛ ਕਰਾਂਗੇ ਫੇਰ ਹੀ ਜਵਾਕਾਂ ਦੇ ਢਿੱਡ 'ਚ ਪਾਵਾਂਗੇ, ਜਦੋਂ ਆਪਦੇ 'ਚ ਨਹੀਂ ਹੈਗਾ ਕੁਛ।
ਆ ਜਵਾਕਾਂ ਨੂੰ ਲੈ ਜਾਇਆ ਕਰ ਖਾਣ ਪੀਣ ਨੂੰ ਕੋਈ ਇੱਥੋਂ, ਹੈਂ, ਜਾਂਦਾ ਹੋਇਆ।
ਉਹ ਕਿਧਰੇ ਨਹੀਂ ਮਤਾੜੀ ਦੇ ਜਵਾਕ, ਊਂ ਬਥੇਰਾ ਕੁਛ ਖਾਂਦੇ ਪੀਂਦੇ ਆ ਭੈਣ ਦੇ ਯਾਰ, ਟਿਕਦੇ ਨਹੀਂ ਹੈਗੇ ਕਿਸੇ ਵੇਲੇ, ਕਿਤੇ ਇੱਧਰ ਟੱਪ ਗਏ, ਕਿਤੇ ਇੱਧਰ ਟੱਪ ਗਏ।
ਯਾਰ ਅੰਬਰ ਤੇ ਸਮਝਾ ਕੇ ਇਹਨੂੰ ਯਾਰ।
ਉਹ ਯਾਰ ਇਹਨੂੰ ਕੀ ਸਮਝਾਈਏ ਹੁਣ, ਸਮਝਦਾ ਨਹੀਂ ਇਹ, ਇਹ ਗੱਲਾਂ ਹੋਰ ਕਰਦਾਗਾ। ਇਹਨੂੰ ਜਵਾਕਾਂ ਦਾ ਹੈ ਹੀ ਨਹੀਂ, ਇਹਨੂੰ ਤਾਂ ਆਪਦੇ ਉਸ ਦਾ।
ਯਾਰ ਬਹਿੰਦਾ ਉੱਠਦਾ ਕਿਹਦੇ ਕੋਲੇ ਯਾਰ ਇਹ?
ਉਹ ਬਹਿਣਾ ਉੱਠਣਾ ਮੈਂ ਦੱਸ ਕਿਹਦੇ ਕੋਲੇ ਆ ਚਾਚਾ ਯਾਰ, ਇੱਥੇ ਹੀ ਆਉਣਾ ਤੇਰੇ ਕੋਲੇ।
ਜੀਤੇ ਵਰਗਿਆਂ ਕੋਲੇ ਵੱਧ ਜਾਂਦਾ।
ਜੀਤੇ ਵਰਗਿਆਂ ਕੋਲੇ ਜਾਂਦਾ ਇਹ।
ਉਹਨਾਂ ਕੋਲੇ ਜਾਂਦਾ, ਮੈਨੂੰ ਪਤਾ ਇਹ ਉਹਨਾਂ ਤੋਂ ਪੁੱਠੀਆਂ ਬਹਿਬਤਾਂ ਉਹਨਾਂ ਤੋਂ ਸਿੱਖ ਕੇ ਆਉਂਦਾ ਇਹ।
ਉਹ ਸਿਖਾਉਂਦੇ ਆ ਇਹ।
ਉਹ ਉਹਨਾਂ ਨੇ ਕੀ ਸਿਖਾਉਣਾ ਚਾਚਾ, ਐ ਕੌਣ ਕਿਹਦਾ ਸਿੱਖਦਾ? ਕੋਈ ਨਹੀਂ ਸਿੱਖਦਾ ਕਿਸੇ ਦੀ।
ਮੈਂ ਤੈਨੂੰ ਗੱਲ ਦੱਸਾਂ?
ਹਾਂ।
ਉਹਨਾਂ ਨਾਲ ਕੁਛ ਨਹੀਂ ਜਾਣਾ।
ਜਾਣਾ ਤਾਂ ਕਿਸੇ ਦਾ ਕੁਛ ਨਹੀਂ, ਉਹ ਤਾਂ ਮੈਨੂੰ ਵੀ ਪਤਾ ਹੁਣ।
ਹਾਂ।
ਹਾਂ।
ਨਾਲੇ ਮਾੜਾ ਮੋਟਾ ਹਿਸਾਬ ਨਾਲ ਖਾ ਲਿਆ ਕਰ ਨਸ਼ਾ ਪਤਾ।
ਉਹ ਤਾਂ ਠੀਕ ਆ ਤੇਰੀ ਗੱਲ, ਖਾਣੇ ਦਾ ਹਿਸਾਬ ਨਾਲ ਹੀ ਐ।
ਆਹੋ, ਮੁੜ ਕੇ ਅੱਜ ਤੇਰੀ ਚਾਚੀ ਵੀ ਗਾਲਾਂ ਦੇਈ ਜਾਂਦੀ।
ਕਿਉਂ?
ਅਜੀ ਤੜਕੀ ਖਾ ਲੈਂਦਾ ਦੋ ਕਾਰਡ, ਅੱਜ ਦੇਖ ਲਿਆ ਹੋਊ ਤੈਨੂੰ ਖਾਂਦੇ ਨੂੰ ਉੱਥੇ।
ਅੱਛਾ।
ਤੜਕੀ ਲੱਗ ਜਾਂਦਾ ਖਾਣ ਆਉਣ ਸਾਰ ਯਾਰ।
ਨਹੀਂ ਨਹੀਂ ਚਾਚਾ, ਇੰਨੀ ਕਿੱਥੇ ਖਾਨਾ, ਐ ਤਾਂ ਬਾਹਲੀ ਮਹਿੰਗੀ ਐ। ਮੈਂ ਤਾਂ ਹੀ ਤਾਂ ਤੈਨੂੰ ਕਹੀ ਜਾਂਦਾ ਵੀ ਤੂੰ ਵੀ ਲਿਆ ਕੇ ਦਿਆ ਕਰ ਮੈਨੂੰ, ਫੇਰ ਹੀ ਕੰਮ ਦਊਂ ਮੈਂ।
ਲੈ, ਦੇਖ ਲਾ ਓਏ।
ਹੋਰ।
ਤੂੰ ਵੀ ਲਿਆ ਕੇ ਦਿਆ ਕਰ, ਦੇਖ।
ਮੈਥੋਂ ਇੰਨੀ ਮਹਿੰਗੀ, ਮੈਥੋਂ ਨਹੀਂ ਭਰਾਵਾ ਤੇਰਾ ਪੂਰਾ ਪੈਂਦਾ।
ਐ ਫਿਰ ਚਾਚਾ ਤੂੰ ਕੰਮ ਵੀ ਕਰਦੀ ਆ ਤੇਰਾ, ਮੈਂ ਕਿਹੜਾ ਹੋਰ ਦਾ ਕਰਦਾ ਕਿਸੇ ਦਾ। ਗੱਲ ਤਾਂ ਐ ਐ।
ਆ ਜਾਓ ਵੀ ਆ ਜਾਓ ਕਰਾਂ।
ਚਲੋ ਚਲੋ।
ਘਰੇ ਜਾ ਕੇ ਕੰਮ ਕਰਨ ਵਾਲੇ ਬਾਹਲੇ ਪਏ ਆ।
ਹੋਰ।
ਕੋਈ ਨਾ ਕੋਈ ਨਾ, ਬਿੰਦ ਚ ਚੱਕ ਦਾਂਗੇ ਚੱਕਰ ਚੁੰਡੀ, ਜਿਹੜਾ ਤੈਨੂੰ ਕੰਮ ਕਿਹਾ ਮੈਂ ਉਹ ਕਰਦੀ ਬਸ ਕੱਲਾ।
ਨਾਲੇ ਇੱਕ ਗੱਲ ਹੋਰ ਸੁਣ ਲਾ।
ਹਾਂ।
ਕੱਲ ਨੂੰ ਆਪਾਂ ਸਪਰੇਅ ਕਰਨੀ ਆ।
ਉਹ ਚਾਚਾ ਕੀ ਹੋਇਆ ਸਪਰੇਅ ਨੂੰ? ਵਧੀਆ ਤਾਂ ਖੜੀ ਆ, ਦੇਖ ਘਾਹ ਵਰਗੀ ਕਣਕ ਖੜੀ ਆ, ਇਹ ਚ ਸਪਰੇਅ ਵਾਲੀ ਕੀ ਗੱਲ ਐ?
ਉਹ ਸੁੰਡੀ
ਕਿੱਥੇ ਪੈਂਦੀ ਸੁੰਡੀ? ਵਿੱਚ ਵੜ ਕੇ ਦੇਖ ਤੂੰ ਕਦੇ ਵੜਿਆ? ਸਾਰਾ ਦਿਨ ਤਾਂ ਮੈਂ ਸਾਰਾ ਸਾਲ ਫਿਰਦਾ ਰਹਿਣਾ ਫਸਲ 'ਚ, ਤੂੰ ਤਾਂ ਵੜਦਾ ਹੀ ਨਹੀਂ ਵਿੱਚ।
ਪੈਂਦੀ ਆ।
ਉਹ ਕੋਈ ਨੀ ਪੈਂਦੀ ਪੂੰਦੀ, ਵਧੀਆ ਸੈੱਟ ਆ ਫੇਰ। ਨਾਲੇ ਕਹਿੰਦੇ ਉੱਧਰ ਜਾਣਾ, ਫਿਰ ਉੱਧਰ ਨਹੀਂ ਜਾਇਆ ਜਾਂਦਾ ਅੰਦੋਲਨ ਤੇ, ਅੰਦੋਲਨ ਤੇ ਨਾਲੇ।
ਚੱਲ ਚੰਗਾ ਫਿਰ ਆ ਕੇ।
ਚੱਲ ਆ ਕੇ ਕਰ ਲਾਂਗੇ, ਕੋਈ ਗੱਲ ਨਹੀਂ।
ਐਂ ਕਰ ਫਿਰ।
ਹੋਰ ਹੁਣ।
ਨੀਰਾ ਤਾਂ ਉੱਥੇ ਵੱਢੀ ਪਿਆ ਨਾ।
ਹਾਂ, ਉਹਦਾ ਮੈਂ ਵੱਢਿਆ ਆਇਆ ਸੀਗਾ।
ਤੂੰ ਐਂ ਕਰ ਫਿਰ, ਉਹ ਟਰੈਕਟਰ ਲੈ ਚੱਲ ਦੂਜਾ ਤੇ ਲਿਆ।
ਨਾ ਨਾ ਚਾਚਾ, ਮੈਂ ਤਾਂ ਆਹ ਲੈ ਕੇ ਜਾਊਂ।
ਓਏ ਉਹ ਲੈ ਜਾ।
ਨਾ ਨਾ, ਉਹ ਤਾਂ ਡੈਕ ਨਹੀਂ ਡੁੱਕ ਨਹੀਂ, ਤੈਨੂੰ 20 ਵਾਰੀ ਕਹਤਾ ਤੇ ਡੈਕ ਲਵਾ ਦੇ, ਮੈਂ ਤਾਂ ਆਹੀ ਸੁਣੂਗਾ, ਮੈਂ ਤਾਂ ਲਾਭ ਹੀਰਾ ਲਾ ਕੇ ਲਿਆਊਂ ਪਿੰਡ 'ਚ ਫੁੱਲ ਆਵਾਜ਼ ਤੇ।
ਓਏ ਇਹ ਕਿਸੇ ਦਾ ਵਿੱਚ ਮਾਰੇਗਾ ਤੂੰ ਯਾਰ।
ਨਾ, ਨਾ। ਨਹੀਂ ਕੋਈ ਨਾ, ਵਿੱਚ ਵੱਜਣ ਨੂੰ ਇਹ ਥੱਲੋਂ ਨਿਕਲਦਾ ਦੱਸ, ਉਹੀ ਕੁਛ ਇਹ ਹੈ।
ਓਏ ਤੂੰ ਕਿਸੇ ਦਾ ਤੋੜ ਦੇਗਾ ਮਾੜਾ।
ਨਹੀਂ ਨਹੀਂ, ਕੁਛ ਨਹੀਂ ਟੁੱਟਦਾ।
ਆਪਣੇ ਵਾਲਾ ਲੈ ਆ, ਕੋਈ ਗੱਲ ਨਹੀਂ।
ਨਹੀਂ ਨਹੀਂ, ਮੈਂ ਤਾਂ ਇਹੀ ਲੈ ਕੇ ਆਊਂਗਾ। ਮੈਂ ਤੁਹਾਨੂੰ 20 ਵਾਰੀ ਕਹਤਾ ਵੀ ਡੈਕ ਲਵਾ ਦੋ, ਤੁਸੀਂ ਲਵਾਉਂਦੇ ਤਾਂ ਹੈ ਨਹੀਂ। ਮੈਂ ਤਾਂ ਚਾਚਾ ਲਾਭ ਹੀਰਾ ਲਾਊਂ।
ਉਹ ਚੱਲ ਲੈ ਜਾਣ ਦੇ ਯਾਰ।
ਮੈਂ ਤਾਂ ਇਹੀ ਲੈ ਕੇ ਜਾਊਂ।
ਓ ਤੂੰ
ਧਿਆਨ ਨਾਲ ਲੈ ਕੇ ਆਈਂ।
ਹਾਂ, ਕੋਈ ਨਾ ਕੋਈ ਨਾ।
ਚੱਲ ਫਿਰ।
ਮੈਂ ਕਿਹੜਾ ਜਾਣਦਾ ਨਹੀਂ ਹੈਗਾ।
ਵਿੱਚ ਬੁੱਚ ਨਾ ਮਾਰੀਂ।
ਵਿੱਚ ਮਾਰਨ ਨੂੰ ਆ ਜਵਾਕ ਆ ਚਾਚਾ, ਤੂੰ ਵੀ ਉਹੀ ਗੱਲਾਂ ਤੇਰੀਆਂ।
ਚੱਲ ਹਿਸਾਬ
ਕੋਈ ਨਾ, ਕੋਈ ਨਾ। ਮੈਂ ਕਹਿੰਦਾ ਉਹ ਲੈ ਕੇ ਨਾ ਕੇ ਨਾ ਮੈਨੂੰ, ਮੈਂ ਜਮਾਂ ਨਹੀਂ ਉਹ ਲੈ ਕੇ ਜਾਂਦਾ। ਅਰੇ ਇਹੀ ਲੈ ਕੇ ਜਾਊਂ ਮੈਂ ਤਾਂ। ਲਾਭ ਹੀਰਾ ਸੁਣੂ ਚਾਚਾ ਮੈਂ। ਯਾਰ।
ਆ ਇੱਥੇ ਆ।
ਦੇਖੀਂ ਕਿਵੇਂ ਮੱਚ ਰਿਹਾ, ਮੱਚ ਰਿਹਾ, ਦੇਖੀਂ ਕਿਵੇਂ ਕਰਦਾ ਹੁੰਦਾ।
ਫੁਕਰਾ।
ਪਾਸੇ ਹਟ ਜਾ, ਉੱਤੇ ਚੜ੍ਹ ਦੂੰ ਮੈਂ।
ਓਏ ਹੌਲੀ ਤੋਰ।
ਓਏ ਹੌਲੀ ਤੋਰ ਲਾ ਬਗਾਨਾ।
ਫੇਰ ਕਹੋਗਾ ਤਾਹਾਂ ਚੜ੍ਹਾਤਾ। ਇਹ ਤਾਂ ਐਈਂ ਆਊ, ਹੌਲੀ ਹੌਲੀ ਨਹੀਂ ਆਉਂਦਾ, ਅੰਦੋਲਨ ਤੇ ਜਾਣਾ।
ਓਏ ਇਹਨੂੰ ਫੜਾ।
ਪਰੇ ਹੋ ਜਾ ਪਰੇ। ਮੈਨੂੰ ਅੰਦੋਲਨ ਦੀ ਬਾਹਲੀ ਕਾਹਲੀ ਆ, ਹੋਰ ਤਾਂ ਮੈਨੂੰ ਭੋਰਾ ਚੱਕਰ ਨਹੀਂ ਕੋਈ।
ਹੌਲੀ ਤੋਰ।
ਓਏ ਉੱਤੇ ਚੜ੍ਹਾਏਗਾ,
ਨਹੀਂ ਨਹੀਂ, ਹੌਲੀ ਹੌਲੀ ਨਹੀਂ। ਇਹੀ ਲੈ ਕੇ ਜਾਵਾਂਗੇ ਨਾਲੇ ਅੰਦੋਲਨ ਤੇ।
ਇਹਨੂੰ ਨਹੀਂ ਫੜਾਉਂਦੇ ਤੂੰ ਬਾਅਦ ਯਾਰ।
ਐਦੂੰ ਮੁੜ ਕੇ ਨਹੀਂ ਇਹਨੂੰ ਫੜਾਉਣਾ ਯਾਰ।
ਪਰੇ ਹੋ ਜਾ, ਫੇਰ ਹਟਦਾ ਨਹੀਂ।
ਲਾਂਭਾ ਦਵਾਊਗਾ ਇਹ ਯਾਰ।
ਹੌਲੀ ਤੋਰ।
ਉਹ ਹੁੰਦੇ।